ਹਸਪਤਾਲ ਦੇ ਮੈਟਰਨਿਟੀ ਵਾਰਡ ਵਿੱਚ ਜਤਿੰਦਰ ਆਪਣੀ ਨਵ ਜਨਮੀ ਬੱਚੀ ਨੂੰ ਗੋਦ ਲਈ ਆਪਣੇ ਪਤੀ ਹਰਚਰਨ ਦੀ ਉਡੀਕ ਵਿੱਚ ਸੀ, ਜਿਸਨੇ ਹਾਲੇ ਆਪਣੀ ਬੱਚੀ ਦਾ ਮੂੰਹ ਨਹੀਂ ਸੀ ਦੇਖਿਆ। ਪ੍ਰਸੂਤ ਦੀਆਂ ਪੀੜਾਂ ਨਾਲ ਜੂਝਦੀ ਜਤਿੰਦਰ ਇੱਕ ਅਨੋਖੇ ਆਨੰਦ ਦਾ ਸਵਾਦ ਲੈ ਰਹੀ ਸੀ, ਜਿਸ ਨੂੰ ਸ਼ਾਇਦ ਉਹ ਹੀ ਸਮਝ ਸਕਦੀ ਸੀ, ਹੋਰ ਕੋਈ ਨਹੀਂ। ਉਹ ਉਸ ਘੜੀ ਦੀ ਬਹੁਤ ਬੇਤਾਬੀ ਨਾਲ ਉਡੀਕ ਕਰ ਰਹੀ ਸੀ, ਜਦੋਂ ਹਰਚਰਨ ਉਸ ਨੂੰ ਅਤੇ ਬੱਚੀ ਨੂੰ ਦੇਖੇਗਾ ਅਤੇ ਆਪਣੀ ਖੁਸ਼ੀ ਉਸ ਨਾਲ ਸਾਂਝੀ ਕਰੇਗਾ। ਕਲਪਨਾਵਾਂ ਦੀਆਂ ਲਹਿਰਾਂ ਵਿੱਚ ਤਰਦੀ ਜਤਿੰਦਰ ਜਿੱਥੇ ਆਉਣ ਵਾਲੇ ਸਮੇਂ ਨੂੰ ਚਿੱਤਰ ਦੇ ਰਹੀ ਸੀ, ਉੱਥੇ ਉਹ ਮਨ ਹੀ ਮਨ ਵਿੱਚ ਹਰਚਰਨ ਨਾਲ ਆਪਣੀ ਅਤੀਤ ਵਾਰਤਾ ਕਰ ਰਹੀ ਸੀ। ਮੇਰੇ ਪਿਆਰੇ ਹਰਚਰਨ, ਜੋ ਤੇਰੀ ਛੋਟੀ ਜਿਹੀ ਨਿਸ਼ਾਨੀ ਮੇਰੇ ਸਾਹਮਣੇ ਹੈ, ਇਸਨੇ ਸਾਡੀ ਜ਼ਿੰਦਗੀ ਵਿੱਚ ਆ ਕੇ ਸੱਜਣਾ ਮੇਰੀ ਜ਼ਿੰਦਗੀ ਨੂੰ ਸੰਪੂਰਨ ਕਰ ਦਿੱਤਾ ਹੈ। ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਹੁਣ ਮੈਨੂੰ ਇਸ ਤੋਂ ਇਲਾਵਾ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਇਹ ਮੇਰੀ ਇਸ ਜਨਮ ਦੀ ਭੁੱਖ ਹੁਣ ਜਾ ਕੇ ਪੂਰੀ ਹੋਈ ਹੈ। ਪਤਾ ਨਹੀਂ ਕਈ ਲੋਕ ਕਿਵੇਂ ਜਨਮ ਜਨਮਾਂਤਰਾਂ ਦੀ ਭੁੱਖ ਪੂਰੀ ਕਰਨ ਲਈ ਕਈ ਜਨਮਾਂ ਵਿੱਚ ਆਉਂਦੇ ਤੇ ਜਾਂਦੇ ਹਨ ਅਤੇ ਫਿਰ ਵੀ ਉਹਨਾਂ ਦੀਆਂ ਰੂਹਾਂ ਭਟਕਦੀਆਂ ਰਹਿੰਦੀਆਂ ਹਨ। ਕਈ ਲੋਕ ਖੁਸ਼ੀਆਂ ਹਾਸਿਲ ਕਰਕੇ ਵੀ ਉਹ ਆਪਣੇ ਆਪ ਨੂੰ ਊਣੇ ਮਹਿਸੂਸ ਕਰਦੇ ਹਨ। ਪਤਾ ਨਹੀਂ ਉਹਨਾਂ ਦੀ ਭੁੱਖ ਇੰਨੀ ਕਿਉਂ ਹੁੰਦੀ ਹੈ। ਪਤਾ ਨਹੀਂ ਉਹਨਾਂ ਦੀ ਭੁੱਖ ਪੂਰੀ ਕਿਉਂ ਨਹੀਂ ਹੁੰਦੀ। ਕੀ ਇਹ ਉਹਨਾਂ ਦੇ ਪੂਰਬ ਲੇਖਾਂ ਦਾ ਫਲ ਹੈ? ਕੀ ਇਹ ਉਹਨਾਂ ਦਾ ਨਿੱਜੀ ਕਸੂਰ ਹੈ? ਕੀ ਉਹ ਬੇਵੱਸ ਹਨ? ਕੀ ਉਹ ਬੇਸਬਰੇ ਹਨ? ਅਜਿਹੇ ਸਵਾਲਾਂ ਨੂੰ ਮੈਂ ਜਿੰਨਾ ਸੁਲਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਉਹ ਓਨੇ ਹੀ ਉਲਝਦੇ ਜਾਂਦੇ ਹਨ। ਕਦੀ-ਕਦੀ ਮੈਨੂੰ ਅਜਿਹੇ ਲੋਕਾਂ ਉੱਤੇ ਗੁੱਸਾ ਆਉਂਦਾ ਹੈ ਕਿ ਉਹਨਾਂ ਵਿੱਚ ਸਬਰ ਕਿਉਂ ਨਹੀਂ। ਫਿਰ ਕਦੀ-ਕਦੀ ਮੈਨੂੰ ਉਹਨਾਂ ਉੱਤੇ ਤਰਸ ਵੀ ਆ ਜਾਂਦਾ ਹੈ ਕਿ ਪਤਾ ਨਹੀਂ ਉਹ ਬੇਵੱਸ ਲੋਕ ਕਿੰਨੇ ਜਨਮਾਂ ਵਿੱਚ ਅਜਿਹੀਆਂ ਅਸੰਤੁਸ਼ਟੀਆਂ ਨਾਲ ਦੁਖੀ ਹੁੰਦੇ ਹੋਏ ਇਸ ਜਨਮ ਵਿੱਚ ਪਹੁੰਚੇ ਹੋਣਗੇ। ਪਰ ਮੇਰੀ ਭੁੱਖ ਤਾਂ ਸਿਰਫ ਇਸ ਜਨਮ ਦੀ ਹੈ, ਜਿਹੜੀ ਮੇਰੇ ਪੈਦਾ ਹੋਣ ਨਾਲ ਹੀ ਪੈਦਾ ਹੋਈ ਅਤੇ ਇਸੇ ਜਨਮ ਵਿੱਚ ਹੀ ਪੂਰੀ ਹੋ ਗਈ। ਹੁਣ ਮੈਨੂੰ ਮੌਤ ਜਦੋਂ ਮਰਜ਼ੀ ਆ ਜਾਵੇ, ਮੈਂ ਹੱਸਦੀ-ਹੱਸਦੀ ਉਸਦੀ ਝੋਲੀ ਵਿੱਚ ਆਪਣੀ ਜਾਨ ਪਾ ਦੇਵਾਂਗੀ। ਹੁਣ ਮੇਰੀ ਰੂਹ ਨੂੰ ਹੋਰ ਕਿਸੇ ਜਨਮ ਵਿੱਚ ਕਿਸੇ ਵੀ ਖੁਆਇਸ਼ ਖਾਤਰ ਭਟਕਣ ਦੀ ਕੋਈ ਲੋੜ ਨਹੀਂ। ਮੇਰੀ ਇਸ ਜਨਮ ਦੀ ਖੁਆਇਸ਼ ਮੇਰੀ ਉਸ ਤੱਕਣੀ ਤੋਂ ਸ਼ੁਰੂ ਹੋਈ ਸੀ, ਜਿਹੜੀ ਤੂੰ ਮੇਰੇ ਵੱਲ ਬੜੀ ਬੇਪਰਵਾਹੀ ਨਾਲ ਸੁੱਟੀ ਸੀ, ਪਰ ਤੇਰੀ ਬੇਪਰਵਾਹੀ ਹੀ ਮੇਰੇ ਧੁਰ ਅੰਦਰ ਤੱਕ ਉਤਰ ਗਈ ਸੀ ਤੇ ਉਸ ਦਿਨ ਤੋਂ ਹੀ ਇਸਨੇ ਮੇਰੇ ਦਿਲ ਦੀਆਂ ਪਰਤ ਦਰ ਪਰਤ ਡੂੰਘਾਈਆਂ ਵਿੱਚ ਵਾਸਾ ਕਰ ਲਿਆ ਸੀ। ਮੇਰੀ ਹਰ ਸੋਚ ਅਤੇ ਹਰ ਕੰਮ ਵਿੱਚ ਤੂੰ ਆਪਣੀ ਸਾਖੀ ਭਰਨ ਲੱਗ ਪਿਆ ਸੀ। ਤੇਰਾ ਸਾਥ ਮੇਰੇ ਨਾਲ ਨਾ ਹੋਣ ਦੇ ਬਾਵਜੂਦ ਵੀ ਤੂੰ ਖਿਆਲਾਂ ਵਿੱਚ ਹਮੇਸ਼ਾ ਮੇਰੇ ਨਾਲ ਸੀ।
ਮੇਰੇ ਦੁੱਖ ਵਿੱਚ, ਮੇਰੇ ਸੁੱਖ ਵਿੱਚ, ਮੇਰੇ ਰੋਣੇ ਵਿੱਚ, ਮੇਰੇ ਹਾਸੇ ਵਿੱਚ, ਮੇਰੀ ਨੀਂਦ ਵਿੱਚ, ਮੇਰੀ ਜਾਗ ਵਿੱਚ, ਮੇਰੇ ਸੁਪਨਿਆਂ ਦੇ ਹਰ ਖਾਕੇ ਵਿੱਚ। ਭਾਵੇਂ ਜ਼ਿੰਦਗੀ ਇੱਕ ਦੂਸਰੇ ਤੋਂ ਦੂਰ-ਦੂਰ ਆਪਣੀਆਂ-ਆਪਣੀਆਂ ਅਲੱਗ-ਅਲੱਗ ਲੀਹਾਂ ਉੱਤੇ ਚੱਲ ਰਹੀ ਸੀ, ਪਰ ਮੇਰੇ ਧੁਰ ਦਿਲ ਦੀ ਪਰਤ ਮੈਨੂੰ ਕਹਿ ਰਹੀ ਸੀ ਕਿ ਹੇ ਦਿਲ, ਸਬਰ ਕਰ, ਤੇਰਾ ਇਹ ਵਿਖੜਾ ਪੈਂਡਾ ਕਦੇ ਤੇਰੀ ਮੰਜ਼ਿਲ ਦੇ ਉਸ ਪੈਂਡੇ ਨਾਲ ਜ਼ਰੂਰ ਆ ਮਿਲੇਗਾ ਜਿਸ ਉੱਤੇ ਪੈਰ ਧਰਨ ਲਈ ਤੂੰ ਬੇਸਬਰ ਹੈ। ਯਾਦ ਹੈ ਮੇਰੇ ਭਰਾ ਦੇ ਵਿਆਹ ਵਾਲੀ ਉਹ ਰਾਤ, ਜਦੋਂ ਹਾਲ ਵਿੱਚ ਅਸੀਂ ਸਭ ਇਕੱਠੇ ਸਾਂ। ਅਸੀਂ ਸਾਰੇ ਨੱਚ ਰਹੇ ਸਾਂ। ਮੇਰਾ ਦਿਲ ਵਾਰ-ਵਾਰ ਤੈਨੂੰ ਦੇਖਣਾ ਚਾਹੁੰਦਾ ਸੀ। ਇਸੇ ਕਰਕੇ ਹੀ ਮੈਂ ਨੱਚਦੀ-ਨੱਚਦੀ ਕਈ ਵਾਰ ਤੇਰੇ ਕੋਲ ਆ ਗਈ ਸੀ, ਪਰ ਹਰ ਵਾਰੀ ਤੇਰੀ ਤੱਕਣੀ ਨੇ ਮੈਨੂੰ ਪਰੇਸ਼ਾਨ ਕੀਤਾ ਸੀ। ਤੇਰੀ ਇਹ ਤੱਕਣੀ ਬੜੀ ਰੁੱਖੀ ਸੀ, ਨਿਰਖਾਇਸ਼ ਸੀ, ਪਰ ਤੇਰੀ ਖਾਹਿਸ਼ ਤੈਨੂੰ ਜਾਣਨਾ ਚਾਹੁੰਦੀ ਸੀ। ਤੇਰੀ ਬੇਰੁਖੀ ਮੈਨੂੰ ਇਸ ਖਾਹਿਸ਼ ਦੇ ਰਸਤੇ ਵਿੱਚ ਰੋੜਾ ਬਣ ਕੇ ਖੜ੍ਹੀ ਸੀ। ਮੈਂ ਤੇਰੀ ਬੇਰੁਖੀ ਨੂੰ ਪਾਰ ਨਾ ਕਰ ਸਕੀ। ਅਖੀਰ ਵਿੱਚ ਮੈਂ ਆਪਣੀ ਮਾਸੀ ਗੁਰਿੰਦਰ ਕੋਲ ਜਾ ਬੈਠੀ। ਮਾਸੀ ਮੇਰੀ ਦੋਸਤ ਵੱਧ ਅਤੇ ਮਾਸੀ ਘੱਟ ਸੀ। ਮੈਂ ਉਸ ਨਾਲ ਹਰ ਤਰ੍ਹਾਂ ਦੀ ਗੱਲ ਕਰ ਸਕਦੀ ਸਾਂ। ਮੈਂ ਮਾਸੀ ਨੂੰ ਪੁੱਛਿਆ, ਇਹ ਮੁੰਡਾ ਕੌਣ ਹੈ? ਇਹਦਾ ਨਾਂ ਹਰਚਰਨ ਹੈ ਅਤੇ ਸਾਡੀ ਕਿਸੇ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਹੈ। ਮਾਸੀ ਦਾ ਜਵਾਬ ਸੀ, ਇਹ ਵਿਆਹਿਆ ਹੋਇਆ, ਇਹਦੀ ਮੰਗਣੀ ਹੋ ਚੁੱਕੀ ਹੈ ਤੇ 2 ਕੁ ਮਹੀਨੇ ਤੱਕ ਇਹਦਾ ਵਿਆਹ ਹੋਣ ਵਾਲਾ ਹੈ। ਓਹੋ, ਮੇਰੇ ਮੂੰਹੋਂ ਅਚਾਨਕ ਨਿਕਲ ਗਿਆ। ਤੂੰ ਕਿਉਂ ਹੌਂਕੇ ਲੈ ਰਹੀ ਏਂ? ਮਾਸੀ ਨੇ ਮੇਰੀ ਨਬਜ਼ ਸਮਝ ਲਈ। ਉਹ ਮੈਨੂੰ ਚੰਗਾ ਲੱਗਦਾ, ਮੈਂ ਨਿਸੰਗ ਕਹਿ ਦਿੱਤਾ। ਤੇ ਫੇਰ? ਜੇ ਨਾ ਮੰਗਿਆ ਹੁੰਦਾ ਤਾਂ ਤੂੰ ਪੁੱਛ-ਗਿੱਛ ਕਰ ਲੈਂਦੀ। ਝੱਲੀਏ, ਇਹ ਗੱਲਾਂ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ ਕਿ ਜਿਹਨੂੰ ਤੂੰ ਦੇਖਿਆ ਪਸੰਦ ਕਰ ਲਿਆ ਤੇ ਉਹਦੇ ਨਾਲ ਹੀ ਵਿਆਹ ਕਰਾਉਣ ਲਈ ਤਿਆਰ। ਇਹ ਸੰਜੋਗਾਂ ਦੇ ਖੇਲ ਹੁੰਦੇ ਆ। ਪਰ ਸੰਜੋਗ ਵੀ ਤਾਂ ਆਪੇ ਬਣਾਏ ਬਣਦੇ ਆ। ਭਲਾ ਜੇ ਤੁਸੀਂ ਗੱਲ ਹੀ ਨਹੀਂ ਚਲਾਉਂਦੇ ਤਾਂ ਗੱਲ ਸਿਰੇ ਕਿਵੇਂ ਲੱਗੂ? ਮੈਂ ਸੰਜੋਗਾਂ ਦੇ ਚੱਕਰ ਨੂੰ ਨਹੀਂ ਮੰਨਦੀ। ਤੇਰੇ ਮੰਨਣ ਜਾਂ ਨਾ ਮੰਨਣ ਵਿੱਚ ਕੀ ਫਰਕ ਪੈਂਦਾ? ਇਹ ਤਾਂ ਜੋ ਪਰਮਾਤਮਾ ਕਰਦਾ ਉਹੀ ਹੁੰਦਾ ਹੈ। ਮਾਸੀ ਦੀ ਗੱਲ ਮੇਰੀ ਸਮਝ ਤੋਂ ਬਾਹਰ ਸੀ, ਪਰ ਮਾਸੀ ਦੀ ਗੱਲ ਨੇ ਮੈਨੂੰ ਉਦੋਂ ਬਿਲਕੁਲ ਝੰਜੋੜ ਕੇ ਰੱਖ ਦਿੱਤਾ ਜਦੋਂ ਤੇਰਾ ਵਿਆਹ ਜਿਵੇਂ ਸੁਰਜੀਤ ਨਾਲ ਤੈਅ ਹੋਇਆ ਸੀ ਉਵੇਂ ਹੀ ਹੋ ਗਿਆ ਅਤੇ ਮੇਰਾ ਵਿਆਹ ਮੇਰੇ ਮਾਪਿਆਂ ਨੇ ਮੇਰੀ ਮਰਜ਼ੀ ਦੇ ਉਲਟ ਨਰਿੰਦਰ ਨਾਲ ਕਰ ਦਿੱਤਾ। ਮੈਂ ਬੜਾ ਰੋਈ, ਬੜਾ ਕੁਰਲਾਈ, ਪਰ ਮੇਰੀ ਕਿਸੇ ਨੇ ਨਾ ਸੁਣੀ। ਮੈਂ ਇੱਕ ਐਸੀ ਦੁਵਿਧਾ ਵਿੱਚ ਫਸ ਗਈ ਜਿਸ ਵਿੱਚ ਇੱਕ ਪਾਸੇ ਮਾਪਿਆਂ ਦੀ ਕੀਤੀ ਨਾ ਮੋੜਨ ਦਾ ਅਸੂਲ ਮੇਰੇ ਸਾਹਮਣੇ ਖੜ੍ਹਾ ਸੀ ਅਤੇ ਦੂਸਰੇ ਪਾਸੇ ਮੇਰੀਆਂ ਸੱਧਰਾਂ। ਜ਼ੋਰਾਵਰ ਸਮਾਜਿਕ ਅਸੂਲਾਂ ਨੇ ਮੇਰੀਆਂ ਸੱਧਰਾਂ ਦਾ ਗਲ ਘੁੱਟ ਦਿੱਤਾ ਤੇ ਮੈਂ ਚੀਸ ਵੱਟ ਕੇ ਗ੍ਰਹਿਸਤੀ ਜੀਵਨ ਦੀ ਚੱਕੀ ਵਿੱਚ ਪੀਸੀ ਜਾਣ ਲੱਗੀ। ਤੇਰੀ ਅਤੇ ਮੇਰੀ ਜ਼ਿੰਦਗੀ ਵੱਖੋ ਵੱਖਰੀਆਂ ਲੀਹਾਂ ਉੱਤੇ ਚੱਲਣ ਲੱਗੀ, ਪਰ ਮੈਂ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਤੂੰ ਮੇਰੇ ਦਿਲ ਵਿੱਚੋਂ ਨਾ ਨਿਕਲ ਸਕਿਆ। ਮੈਂ ਆਪਣੇ ਆਪ ਨੂੰ ਕਈ ਵਾਰ ਬਹੁਤ ਸਮਝਾਇਆ ਕਿ ਦਿਲਾ ਛੱਡ, ਇਹ ਖਿਆਲੀ ਮਹਿਲ ਉਸਾਰਨੇ ਅੱਜ ਤੱਕ ਮੇਰੀ ਮਰਜ਼ੀ ਨਹੀਂ ਹੋ ਸਕੀ, ਅੱਗੇ ਤੋਂ ਇਸ ਦੀ ਕੀ ਉਮੀਦ ਹੈ?
ਇਸੇ ਤਰ੍ਹਾਂ ਜ਼ਿੰਦਗੀ ਦੀ ਉਧੇੜ ਬੁਣ ਵਿੱਚ 5 ਸਾਲ ਲੰਘ ਗਏ। ਇਹਨਾਂ 5 ਸਾਲਾਂ ਵਿੱਚ ਭਾਵੇਂ ਤੇਰੀ ਝਲਕ ਇੱਕ ਦੋ ਵਾਰੀ ਹੀ ਪਈ ਸੀ, ਪਰ ਮੈਨੂੰ ਜਦੋਂ ਵੀ ਮਾਸੀ ਨਾਲ ਗੱਲ ਕਰਨ ਦਾ ਮੌਕਾ ਮਿਲਦਾ ਤਾਂ ਮੈਂ ਉਸ ਤੋਂ ਤੇਰਾ ਹਾਲ ਜ਼ਰੂਰ ਪੁੱਛ ਲੈਂਦੀ। ਅਸਲ ਵਿੱਚ ਸਾਡੀ ਆਪਸੀ ਖਿਆਲਾਂ ਦੀ ਲੜਾਈ ਵਿੱਚ ਮਾਸੀ ਹੀ ਜੇਤੂ ਸਾਬਤ ਹੁੰਦੀ ਰਹੀ ਸੀ ਅਤੇ ਮੈਂ ਹਰ ਕਦਮ 'ਤੇ ਹਾਰ ਰਹੀ ਸੀ। ਹੁਣ ਜਦੋਂ ਵੀ ਮੈਂ ਤੇਰੀ ਗੱਲ ਕਰਦੀ ਤਾਂ ਮਾਸੀ ਜ਼ੋਰ ਦੇ ਕੇ ਕਹਿੰਦੀ, ਕਿਉਂ ਵਾਰ-ਵਾਰ ਅਣਹੋਣੀਆਂ ਗੱਲਾਂ ਕਰਦੀ ਏਂ? ਤੂੰ ਉਸਦਾ ਕਾਹਦੇ ਲਈ ਹਾਲ-ਚਾਲ ਪੁੱਛਦੀ ਏਂ, ਜੋ ਤੇਰਾ ਕਦੀ ਹੋਇਆ ਹੀ ਨਹੀਂ, ਜਿਹੜਾ ਤੇਰੇ ਸਾਹਮਣੇ ਕਦੇ ਬੈਠਾ ਹੀ ਨਹੀਂ, ਜਿਸ ਨੂੰ ਤੇਰੇ ਨਾਲ ਕਦੇ ਪਿਆਰ ਹੋਇਆ ਹੀ ਨਹੀਂ। ਪਰ ਮੈਂ ਹਰ ਵਾਰੀ ਬੇਸ਼ਰਮ ਹੋ ਕੇ ਮਾਸੀ ਕੋਲੋਂ ਤੇਰਾ ਹਾਲ-ਚਾਲ ਪੁੱਛ ਹੀ ਲੈਂਦੀ। ਮੇਰੀ ਇਸ ਬੇਸ਼ਰਮੀ ਨਾਲ ਪਤਾ ਨਹੀਂ ਕਿਉਂ ਮੇਰੀ ਦ੍ਰਿੜਤਾ ਹੋਰ ਵੀ ਪੱਕੀ ਹੁੰਦੀ ਜਾਂਦੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਵੇਂ ਮਾਸੀ ਦੀ ਹਰ ਗੱਲ ਮੇਰੇ ਲਈ ਚੁਣੌਤੀ ਬਣ ਕੇ ਮੇਰੇ ਸਾਹਮਣੇ ਖੜੋ ਜਾਂਦੀ ਸੀ, ਜਿਸ ਦਾ ਮੁਕਾਬਲਾ ਕਰਨ ਲਈ ਮੈਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਲਈ ਤਿਆਰ ਸੀ। ਖੈਰ, ਇਹਨਾਂ 5 ਸਾਲਾਂ ਵਿੱਚ ਤੇਰੇ ਘਰ ਕੁਲਜਿੰਦਰ ਪੈਦਾ ਹੋ ਕੇ ਹੁਣ ਤੱਕ 4 ਸਾਲ ਦੀ ਹੋ ਗਈ ਸੀ। ਮੇਰੇ ਕੋਲ 1 ਸਾਲ ਦਾ ਵਰਿੰਦਰ ਸੀ। ਘਰ ਵਿੱਚ ਨਰਿੰਦਰ ਨਾਲ ਮੇਰੀ ਚੰਗੀ ਤਰ੍ਹਾਂ ਕਦੀ ਨਹੀਂ ਸੀ ਬਣੀ। ਨਰਿੰਦਰ ਦੀਆਂ ਸੌੜੀਆਂ ਪੇਂਡੂ ਸੋਚਾਂ ਮੇਰੇ ਹਾਵ-ਭਾਵ ਸਮਝਣ ਵਿੱਚ ਨਾਕਾਮ ਰਹੀਆਂ। ਮੈਂ ਆਪਣੇ ਆਪ ਨੂੰ ਬਦਲਣ ਦੀ ਕਾਫ਼ੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅਕਸਰ ਹਰ ਚੀਜ਼ ਦੀ ਕੋਈ ਹੱਦ ਹੁੰਦੀ ਹੈ। ਮੈਂ ਆਪਣੇ ਆਪ ਨੂੰ ਕਿੰਨਾ ਕੁ ਬਦਲ ਸਕਦੀ ਸੀ? ਗ੍ਰਹਿਸਤੀ ਵਿੱਚ ਦੋਵੇਂ ਧਿਰਾਂ ਬਦਲਣ ਦੀ ਕੋਸ਼ਿਸ਼ ਕਰਨ ਤਾਂ ਹੀ ਗੱਡੀ ਚੱਲ ਸਕਦੀ ਹੈ। ਨਰਿੰਦਰ ਮੇਰਾ ਦਿਲ ਕਦੀ ਨਾ ਜਿੱਤ ਸਕਿਆ ਅਤੇ ਮੈਂ ਧੁਰ ਦਿਲੋਂ ਉਸਦੀ ਕਦੀ ਨਾ ਹੋ ਸਕੀ। ਬਸ ਵਿਆਹਕ ਰਿਸ਼ਤੇ ਦੀ ਨਰੜ ਵਿੱਚ ਮੇਰਾ ਗਲਾ ਘੁੱਟਦਾ ਗਿਆ, ਘੁੱਟਦਾ ਗਿਆ। ਜਦੋਂ ਤੇਰੇ ਘਰ ਸੁਰਜੀਤ ਦੀ ਕੁੱਖੋਂ ਕੁਲਜਿੰਦਰ ਨੇ ਜਨਮ ਲਿਆ ਸੀ, ਪਤਾ ਨਹੀਂ ਕਿਉਂ ਮੇਰੀ ਕੁੱਖ ਵਿੱਚ ਖੋਹ ਜਿਹੀ ਪਈ ਸੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਸੀ ਜਿਵੇਂ ਸੁਰਜੀਤ ਨੇ ਮੇਰਾ ਹੱਕ ਖੋਹ ਲਿਆ ਹੋਵੇ। ਮੇਰਾ ਸੁਆਰਥੀ ਦਿਲ ਮੇਰੀ ਕੁੱਖੋਂ ਤੇਰੇ ਬੱਚੇ ਦੀ ਖੁਆਇਸ਼ ਰੱਖਦਾ ਸੀ। ਆਪਣੀ ਇਸ ਹਾਲਤ ਉੱਤੇ ਮੈਂ ਆਪਣੇ ਆਪ ਨੂੰ ਲਾਹਨਤ ਵੀ ਪਾਈ, ਭੈੜੀਏ, ਇੱਕ ਔਰਤ ਹੋ ਕੇ ਦੂਜੀ ਔਰਤ ਦਾ ਹੱਕ ਖੋਹਣ ਦੀ ਸੋਚਦੀ ਏਂ। ਤੈਨੂੰ ਇਹ ਵੀ ਨਹੀਂ ਸਮਝ ਲੱਗਦੀ ਕਿ ਸੁਰਜੀਤ ਦਾ ਹਰਚਰਨ ਨਾਲ ਵਿਆਹ ਹੋ ਚੁੱਕਾ ਹੈ। ਉਹ ਦੋਨੋਂ ਸਮਾਜੀ ਰਿਸ਼ਤੇ ਵਿੱਚ ਬੱਝੇ ਹੋਏ ਹਨ। ਇਸ ਲਈ ਇਹ ਸਾਰਾ ਹੱਕ ਉਸਦਾ ਹੀ ਬਣਦਾ ਹੈ, ਤੇਰਾ ਨਹੀਂ, ਬਿਲਕੁਲ ਨਹੀਂ ਬਣਦਾ। ਤੂੰ ਇੱਕ ਔਰਤ ਹੋ ਕੇ ਦੂਜੀ ਔਰਤ ਦਾ ਹੱਕ ਖੋਹਣ ਦੀ ਸੋਚ ਰਹੀ ਏਂ। ਔਰਤ ਇੱਕ ਜਨਮਦਾਤੀ ਹੈ। ਜਨਮਦਾਤੀ ਤਾਂ ਸਿਰਫ਼ ਜਨਮ ਦੇ ਸਕਦੀ ਹੈ, ਖੋਹ ਨਹੀਂ ਸਕਦੀ।
ਤੂੰ ਇਹ ਕਿਸ ਤਰ੍ਹਾਂ ਕਹਿ ਸਕਦੀ ਏਂ ਕਿ ਇਸ ਸਮਾਜ ਵਿੱਚ ਜਾਇਜ਼ ਢੰਗ ਨਾਲ ਵਿਆਹੀ ਵਰੀ ਔਰਤ ਨੇ ਤੇਰਾ ਹੱਕ ਖੋਹ ਲਿਆ? ਮੈਂ ਪਤਾ ਨਹੀਂ ਕਿੰਨੀ ਵਾਰੀ ਇਹੋ ਜਿਹੀ ਸੋਚ ਰੱਖਣ ਲਈ ਆਪਣੇ ਆਪ ਨੂੰ ਲਾਹਨਤਾਂ ਪਾਈਆਂ। ਕਈ ਮਹੀਨੇ ਤੱਕ ਇਸ ਦਾ ਪਛਤਾਵਾ ਵੀ ਕਰਦੀ ਰਹੀ, ਪਰ ਪਤਾ ਨਹੀਂ ਕਿਉਂ ਮੇਰਾ ਦਿਲ ਇਹੋ ਜਿਹੀਆਂ ਗਲਤ ਸੋਚ ਰੱਖਣ ਦੇ ਬਾਵਜੂਦ ਵੀ ਮੇਰੀ ਇਸ ਸੋਚ ਨੂੰ ਆਖਿਰ ਜਾਇਜ਼ ਕਰਾਰ ਹੀ ਦਿੰਦਾ ਰਿਹਾ। ਖੈਰ, ਸਮੇਂ ਦੇ ਨਾਲ-ਨਾਲ ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਬਹੁਤ ਵਾਰੀ ਮੈਂ ਨਰਿੰਦਰ ਵਿੱਚੋਂ ਤੈਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਇਹ ਹੋ ਨਾ ਸਕਿਆ। ਇਹ ਵੀ ਮੇਰਾ ਇੱਕ ਵਹਿਮ ਹੀ ਸੀ ਕਿ ਇੱਕ ਇਨਸਾਨ ਦੂਸਰੇ ਵਰਗਾ ਹੋ ਸਕਦਾ ਹੈ। ਕਦੀ ਵੀ ਨਹੀਂ। ਵਰਿੰਦਰ ਦੇ ਪੈਦਾ ਹੋਣ ਨਾਲ ਮੈਨੂੰ ਥੋੜ੍ਹੀ ਜਿਹੀ ਉਮੀਦ ਬੱਝੀ ਸੀ ਕਿ ਸ਼ਾਇਦ ਸਾਡਾ ਆਪਸੀ ਪਾੜਾ ਭਰਨ ਵਿੱਚ ਵਰਿੰਦਰ ਮਦਦ ਕਰੇਗਾ, ਪਰ ਇਹ ਵੀ ਨਾ ਹੋਇਆ, ਬਲਕਿ ਇਸ ਤੋਂ ਉਲਟ ਆਪਣੇ ਲੜਕੇ ਦੇ ਪੈਦਾ ਹੋਣ ਦੀ ਖੁਸ਼ੀ ਵਿੱਚ ਨਰਿੰਦਰ ਹੋਰ ਸ਼ਰਾਬ ਪੀਣ ਲੱਗ ਪਿਆ ਅਤੇ ਮੇਰੀਆਂ ਇੱਛਾਵਾਂ ਤੇ ਖੁਆਇਸ਼ਾਂ ਨੂੰ ਹੋਰ ਵੀ ਅੱਖੋਂ ਪਰੋਏ ਕਰਦਾ ਗਿਆ। ਮੈਂ ਵੀ ਵਰਿੰਦਰ ਨਾਲ ਹੋਰ ਬੱਝਦੀ ਗਈ ਤੇ ਨਰਿੰਦਰ ਮੈਥੋਂ ਦੂਰ ਹੁੰਦਾ ਗਿਆ। ਪੈਰ-ਪੈਰ ਤੇ ਝਗੜਾ, ਗੱਲ-ਗੱਲ ਤੇ ਤਕਰਾਰ। ਅਖੀਰ ਵਿੱਚ ਮੈਂ ਫੈਸਲਾ ਕਰ ਲਿਆ ਕਿ ਭਾਵੇਂ ਕੁਝ ਵੀ ਹੋ ਜਾਵੇ, ਮੈਂ ਨਰਿੰਦਰ ਨਾਲ ਅਜਿਹੀ ਵਿਆਹੁਤਾ ਜ਼ਿੰਦਗੀ ਨਹੀਂ ਜੀ ਸਕਦੀ। ਮੇਰੇ ਮਾਪਿਆਂ ਨੇ ਕਾਫੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਮੇਰਾ ਘਰੇਲੂ ਤਾਣਾ-ਬਾਣਾ ਕਾਇਮ ਰਹੇ, ਪਰ ਅਖੀਰ ਉਹਨਾਂ ਨੇ ਵੀ ਮੇਰੀ ਹਾਂ ਵਿੱਚ ਹਾਂ ਮਿਲਾ ਦਿੱਤੀ ਅਤੇ ਕੁਝ ਚਿਰ ਸਪਰੇਸ਼ਨ ਤੋਂ ਬਾਅਦ ਸਾਡਾ ਤਲਾਕ ਹੋ ਗਿਆ। ਮੈਂ ਫਿਰ ਮਾਪਿਆਂ ਦੇ ਪੱਲੇ ਪੈ ਗਈ, ਪਰ ਹੁਣ ਮੈਂ ਇਕੱਲੀ ਨਹੀਂ ਸੀ। ਮੇਰੇ ਨਾਲ 3 ਕੁ ਸਾਲ ਦਾ ਵਰਿੰਦਰ ਵੀ ਸੀ। ਇੱਕ ਅਜੀਬ ਸਥਿਤੀ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਖੁਸ਼ੀ ਅਤੇ ਗਮੀ ਦੇ ਵਿਚਕਾਰ ਲਟਕੀ ਹੋਈ ਹਾਂ। ਇੱਕ ਦਿਨ ਮੈਨੂੰ ਮਾਸੀ ਦਾ ਅਚਾਨਕ ਫੋਨ ਆਇਆ। ਸੁਣਿਆ ਕਿ ਭਾਣਾ ਵਰਤ ਗਿਆ। ਮਾਸੀ ਦਾ ਸਵਾਲ ਸੀ, ਕੀ ਹੋਇਆ? ਮੈਂ ਵੀ ਸਵਾਲ ਉੱਤੇ ਹੋਰ ਸਵਾਲ ਕੀਤਾ, ਹਰਚਰਨ ਦੀ ਵਹੁਟੀ ਪੂਰੀ ਹੋ ਗਈ। ਕਦੋਂ? ਮੇਰੇ ਹਵਾਸ ਉੱਡ ਗਏ। ਇੱਕ ਹਫ਼ਤਾ ਹੋ ਗਿਆ। ਮੈਂ ਬੇਵਾਕ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਜਵਾਬ ਵਿੱਚ ਕੀ ਕਹਾਂ। ਇੱਕ ਬਹੁਤ ਵੱਡੀ ਟ੍ਰੈਜਡੀ ਸੀ ਜੋ ਤੇਰੇ ਅਤੇ ਤੇਰੀ ਛੋਟੀ ਜਿਹੀ ਜਾਨ ਕੁਲਜਿੰਦਰ ਨਾਲ ਵਾਪਰੀ ਸੀ। ਮੇਰਾ ਦਿਲ ਵਾਰ-ਵਾਰ ਚਾਹੁੰਦਾ ਸੀ ਕਿ ਮੈਂ ਤੈਨੂੰ ਮਿਲਾਂ, ਤੇਰੇ ਨਾਲ ਤੇਰਾ ਦੁੱਖ ਸਾਂਝਾ ਕਰਾਂ, ਤੇਰੇ ਦਿਲ ਨੂੰ ਧਰਵਾਸ ਦੇਵਾਂ। ਭਾਵੇਂ ਇੱਕ ਹਮਰਾਜ਼ ਹੋਣ ਦੇ ਨਾਤੇ ਨਾ ਸਹੀ, ਪਰ ਘੱਟੋ-ਘੱਟ ਇੱਕ ਇਨਸਾਨ ਹੋਣ ਦੇ ਨਾਤੇ ਹੀ ਸਹੀ। ਹੁਣ ਮੇਰੇ ਮਨ ਵਿੱਚ ਤੇਰੀ ਯਾਦ ਹੋਰ ਵੀ ਪ੍ਰਬਲ ਹੋ ਗਈ। ਮੈਂ ਸੋਚਦੀ ਰਹਿੰਦੀ ਕਿ ਤੂੰ ਕਿਵੇਂ ਛੋਟੀ ਬੱਚੀ ਦੀ ਪਾਲਣਾ ਕਰੇਂਗਾ। ਉਹ ਨਿੱਕੀ ਜਾਨ ਆਪਣੀ ਮਾਂ ਦਾ ਵਿਛੋੜਾ ਕਿਵੇਂ ਸਹਾਰੇਗੀ? ਕੁਲਜਿੰਦਰ ਨੂੰ ਆਪਣੀ ਮਾਂ ਦੀ ਮਮਤਾ ਕਿੱਥੋਂ ਮਿਲੇਗੀ? ਤੂੰ ਇੱਕ ਬਾਪ ਹੋਣ ਦੇ ਨਾਤੇ ਉਸ ਲਈ ਮਾਂ ਕਿਵੇਂ ਬਣ ਸਕੇਂਗਾ?
ਇਹ ਸਾਰੀਆਂ ਗੱਲਾਂ ਜਿੱਥੇ ਮੈਂ ਆਪਣੇ ਮਨ ਵਿੱਚ ਚਿਤਵਦੀ ਰਹਿੰਦੀ ਸੀ, ਉੱਥੇ ਮੈਂ ਇਹਨਾਂ ਨੂੰ ਆਪਣੀ ਮਾਸੀ ਨਾਲ ਵੀ ਟੈਲੀਫੋਨ ਰਾਹੀਂ ਸਾਂਝੀਆਂ ਕਰਦੀ ਰਹਿੰਦੀ ਸੀ। ਜਿਸ ਮੋੜ ਉੱਤੇ ਜ਼ਿੰਦਗੀ ਆ ਖੜ੍ਹੀ ਹੋਈ ਸੀ, ਇਸ ਦਾ ਮੈਨੂੰ ਅਜੀਬ ਅਹਿਸਾਸ ਹੋ ਰਿਹਾ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਵਿਚਾਰ ਮਾਸੀ ਦੇ ਵਿਚਾਰਾਂ ਦੀ ਪਿੱਠ ਲਾ ਰਹੇ ਸਨ ਜਾਂ ਉਸ ਦੇ ਵਿਚਾਰ ਮੇਰੇ ਅੱਖੜ ਵਿਚਾਰਾਂ ਨੂੰ ਢੁੱਠ ਦਿਖਾ ਰਹੇ ਸਨ। ਇਹ ਇੱਕ ਬੜੀ ਅਜੀਬ ਹਾਲਤ ਸੀ, ਜਿਸ ਦਾ ਮੈਂ ਪੂਰੀ ਤਰ੍ਹਾਂ ਵਿਸ਼ਲੇਸ਼ਣ ਨਾ ਕਰ ਸਕੀ। ਜ਼ਿੰਦਗੀ ਬਾਰੇ ਮੇਰਾ ਫ਼ਲਸਫ਼ਾ ਇੰਨੀ ਡੂੰਘਾਈ ਵਿੱਚ ਨਾ ਜਾ ਸਕਿਆ ਕਿ ਉਹ ਇਸ ਦਾ ਨਿਸਤਾਰਾ ਕਰ ਸਕੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਿਤਾਰ ਸਕੇ। ਭਾਵੇਂ ਕੁਝ ਵੀ ਹੋਵੇ, ਪਰ ਮੈਨੂੰ ਕਿਸੇ ਹੱਦ ਤੱਕ ਇਹ ਮਹਿਸੂਸ ਹੋ ਰਿਹਾ ਸੀ ਕਿ ਮੈਂ ਆਪਣੇ ਮਨਸੂਬੇ ਵੱਲ ਰੱਤੀ-ਰੱਤੀ ਕਰਕੇ ਵਧ ਰਹੀ ਹਾਂ। ਪਰ ਇਸ ਸੋਚ ਦੇ ਪਿੱਛੇ ਮੇਰੀ ਆਤਮਾ ਕਦੀ-ਕਦੀ ਮੈਨੂੰ ਲਾਹਨਤਾਂ ਪਾਉਣ ਲੱਗ ਪੈਂਦੀ। ਉਹ ਮੈਨੂੰ ਜ਼ਿੰਦਗੀ ਵਿੱਚ ਵਾਪਰਦੀਆਂ ਘਟਨਾਵਾਂ ਲਈ ਜ਼ਿੰਮੇਵਾਰ ਠਹਿਰਾਉਣ ਲੱਗ ਪੈਂਦੀ। ਉਹ ਮੈਨੂੰ ਕਹਿੰਦੀ, "ਚੰਦਰੀਏ ਦੇਖ, ਤੇਰੇ ਢੀਠ ਇਰਾਦੇ ਨੇ ਇੱਕ ਜ਼ਿੰਦਗੀ ਮੌਤ ਦੇ ਮੂੰਹ ਵਿੱਚ ਧੱਕ ਦਿੱਤੀ ਹੈ। ਇੱਕ ਪੁੱਤਰ ਤੋਂ ਪਿਓ ਵਿਛੋੜ ਦਿੱਤਾ, ਇੱਕ ਬੱਚੀ ਮਾਸੂਮ ਮਮਤਾ ਤੋਂ ਵਾਂਝੀ ਹੋ ਗਈ ਹੈ। ਇੱਕ ਪਤੀ ਨੂੰ ਆਪਣੀ ਪਤਨੀ ਦਾ ਵਿਯੋਗ ਲਾ ਦਿੱਤਾ ਹੈ। ਤੈਨੂੰ ਇਸ ਗੱਲ ਦੀ ਕੋਈ ਸ਼ਰਮ ਨਹੀਂ?" ਅਜਿਹੀ ਹਾਲਤ ਵਿੱਚ ਮੈਂ ਛਟਪਟਾ ਜਾਂਦੀ। ਮੈਨੂੰ ਮੇਰੀ ਮਾਸੀ ਦੇ ਸੰਜੋਗ ਤੇ ਵਿਯੋਗ ਨਾਲ ਭਰਪੂਰ ਵਿਚਾਰ ਆ ਕੇ ਤਸੱਲੀ ਦੇਣੀ ਸ਼ੁਰੂ ਕਰ ਦਿੰਦੇ। ਮੈਂ ਆਪਣੇ ਆਪ ਨੂੰ ਉਹਨਾਂ ਦੇ ਸਹਾਰੇ ਨਾਲ ਹੌਸਲਾ ਦੇਣਾ ਸ਼ੁਰੂ ਕਰ ਦਿੰਦੀ। ਅਜਿਹੀ ਹਾਲਤ ਵਿੱਚ ਮਾਸੀ ਦੇ ਵਿਚਾਰ ਮੈਨੂੰ ਇੱਕ ਮਸੀਹਾ ਜਾਪਣ ਲੱਗ ਜਾਂਦੇ। ਸੰਜੋਗਾਂ ਨੇ ਜਾਂ ਮੇਰੀ ਖ਼ਵਾਹਿਸ਼ ਨੇ ਮੇਰੀ ਜ਼ਿੰਦਗੀ ਦੇ ਅਗਲੇ ਪੜਾਅ ਜਾਂ ਸਬੱਬ ਇਸ ਤਰ੍ਹਾਂ ਬਣਾ ਦਿੱਤਾ ਕਿ ਇੱਕ ਦਿਨ ਮੈਂ ਆਪਣੀ ਮਾਸੀ ਅਤੇ ਵਰਿੰਦਰ ਨਾਲ ਸ਼ਾਪਿੰਗ ਸੈਂਟਰ ਵਿੱਚ ਘੁੰਮ ਰਹੀ ਸੀ ਕਿ ਅਚਾਨਕ ਤੇਰੀ ਝਲਕ ਪਈ। ਤੂੰ ਵੀ ਕੁਲਜਿੰਦਰ ਨਾਲ ਸ਼ਾਪਿੰਗ ਕਰ ਰਿਹਾ ਸੀ। ਮੈਂ ਮਾਸੀ ਦਾ ਧਿਆਨ ਤੇਰੇ ਵੱਲ ਕਰਾਉਣ ਤੋਂ ਨਾ ਰਹਿ ਸਕੀ। "ਮਾਸੀ, ਉਹ ਦੇਖ ਕੌਣ ਖੜ੍ਹਾ, ਇਹ ਤਾਂ ਹਰਚਰਨ ਹੈ। ਹਾਂ, ਚੱਲ ਵਿਚਾਰੇ ਦਾ ਹਾਲ ਪੁੱਛੀਏ," ਮੈਂ ਕਿਹਾ। ਮਾਸੀ ਇੱਕਦਮ ਮੇਰੇ ਮਨ, ਮੇਰੇ ਹਾਲਾਤ ਤੇ ਸਥਿਤੀ ਨੂੰ ਭਾਂਪ ਗਈ। ਸਾਨੂੰ ਤੇਰੇ ਵੱਲ ਲੈ ਤੁਰੀ। ਰਸਮੀ ਹੈਲੋ-ਹੈਲੋ ਤੋਂ ਬਾਅਦ ਮਾਸੀ ਨੇ ਹੀ ਸਾਡੀ ਆਪਸੀ ਜਾਣ-ਪਛਾਣ ਕਰਾਈ ਸੀ। ਤੇਰੇ ਉੱਤੇ ਪੂਰਾ ਪਚੀਸਿਆ ਹੋਇਆ ਸੀ। ਮੈਂ ਨਿਸੰਗ ਤੇਰੇ ਨਾਲ ਗੱਲਬਾਤ ਦਾ ਸਿਲਸਿਲਾ ਚਲਾਉਣ ਲਈ ਉਤਾਵਲੀ ਸੀ। ਮੈਂ ਤੇਰੇ ਨਾਲ ਤੇਰੀ ਘਰਵਾਲੀ ਦੇ ਗੁਜ਼ਰ ਜਾਣ ਦਾ ਤੇ ਤੇਰੇ ਤਰਸਯੋਗ ਹਾਲਾਤਾਂ ਦਾ ਸੰਖੇਪ ਵੇਰਵਾ ਸਾਂਝਾ ਕੀਤਾ। ਇਹ ਪਹਿਲਾ ਮੌਕਾ ਸੀ ਜਦੋਂ ਮੈਂ ਮਹਿਸੂਸ ਕੀਤਾ ਕਿ ਤੇਰੇ ਵਿੱਚੋਂ ਉਹ ਪਹਿਲਾਂ ਵਾਲਾ ਘਮੰਡੀ ਇਨਸਾਨ ਤੈਨੂੰ ਛੱਡ ਚੁੱਕਾ ਸੀ। ਇਹ ਸ਼ਾਇਦ ਉਹਨਾਂ ਹਾਲਾਤਾਂ ਦੀ ਮਿਹਰਬਾਨੀ ਸੀ ਜਾਂ ਕਰੋਪੀ ਸੀ। ਮਿਹਰਬਾਨੀ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਇਸ ਪਿੱਛੇ ਮੇਰੀ ਖ਼ੁਦਗਰਜ਼ੀ ਪ੍ਰਬਲ ਰੂਪ ਧਾਰੀ ਖੜ੍ਹੀ ਸੀ, ਜਿਸ ਨੇ ਕਰੋਪੀ ਨੂੰ ਪੁੜਾ ਦਿੱਤਾ ਸੀ।
ਸਾਡੇ ਹਾਲਾਤਾਂ ਨੂੰ ਇੱਕ ਦੂਸਰੇ ਸਾਹਮਣੇ ਰੱਖਣ ਲਈ ਮਾਸੀ ਨੇ ਬੜਾ ਮਹੱਤਵਪੂਰਨ ਰੋਲ ਨਿਭਾਇਆ, ਜਿਸ ਦਾ ਸਿੱਟਾ ਇਹ ਹੋਇਆ ਕਿ ਤਕਰੀਬਨ 1 ਘੰਟੇ ਦੀ ਇਸ ਮਿਲਣੀ ਵਿੱਚ ਸਾਡਾ ਮਿਠਾਈ ਦੀ ਦੁਕਾਨ 'ਤੇ ਬੈਠ ਕੇ ਚਾਹ ਪੀਣ ਦਾ ਤੇ ਬੱਚਿਆਂ ਨੂੰ ਕੁਝ ਖਿਲਾਉਣ ਪਿਲਾਉਣ ਤੇ ਪਰਚਾਉਣ ਦਾ ਸਾਰਾ ਪ੍ਰਕਰਨ ਸਾਡੀਆਂ ਭਾਵਨਾਵਾਂ ਵਿੱਚੋਂ ਆਪਣੇ ਆਪ ਹੀ ਮਨਫੀ ਹੋ ਗਿਆ। ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਿਵੇਂ ਇਹ ਸਭ ਕੁਝ ਇੱਕ ਸੁਪਨੇ ਵਿੱਚ ਹੀ ਹੋ ਗਿਆ ਸੀ। ਖੈਰ, ਉਸ ਤੋਂ ਬਾਅਦ ਸਾਡੀ ਆਪਸੀ ਟੈਲੀਫੋਨ ਰਾਹੀਂ ਗੱਲਬਾਤ ਹੌਲੀ-ਹੌਲੀ ਵਧਣੀ ਸ਼ੁਰੂ ਹੋਈ। ਅਸੀਂ ਇੱਕ ਦੂਸਰੇ ਦੇ ਹਾਲਾਤਾਂ ਨੂੰ ਕਾਫੀ ਨੇੜੇ ਤੋਂ ਦੇਖਿਆ ਤੇ ਸਮਝਿਆ। ਸਾਡੀਆਂ ਕੁਝ ਆਪਸੀ ਮਿਲਣੀਆਂ ਨੇ ਵਰਿੰਦਰ ਤੇ ਕੁਲਜਿੰਦਰ ਨੂੰ ਆਪਸ ਵਿੱਚ ਘੁਲਣ ਮਿਲਣ ਦਾ ਮੌਕਾ ਦਿੱਤਾ। ਫਿਰ ਇੱਕ ਦਿਨ ਉਹ ਮੌਕਾ ਵੀ ਆਇਆ ਜਿਸ ਦਿਨ ਮੇਰੀਆਂ ਜਨਮ-ਜਨਮ ਤੋਂ ਥਿਰਕਦੀਆਂ ਸੱਧਰਾਂ ਨੂੰ ਫਲ ਲੱਗਾ, ਜਦੋਂ ਉਹ ਸਾਡੇ ਘਰ ਆ ਕੇ ਮਾਸੀ ਦੀ ਹਾਜ਼ਰੀ ਵਿੱਚ ਮੇਰੇ ਮਾਂ-ਬਾਪ ਨਾਲ ਮੇਰੇ ਨਾਲ ਵਿਆਹ ਕਰਾਉਣ ਦੀ ਇੱਛਾ ਜ਼ਾਹਿਰ ਕੀਤੀ। ਇੱਕ ਅਜੀਬ ਜਿਹਾ ਸਮਾਂ ਸੀ। ਮੈਂ ਸਿਰ ਤੋਂ ਪੈਰਾਂ ਤੱਕ ਥਰਥਰਾ ਰਹੀ ਸੀ। ਮੇਰੇ ਕੋਲੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ। ਮਾਸੀ ਅਵਾਕ ਸੀ, ਇਸ ਲਈ ਨਹੀਂ ਕਿ ਸਾਡਾ ਆਪਸੀ ਰਿਸ਼ਤਾ ਬਣਨ ਜਾ ਰਿਹਾ ਸੀ, ਬਲਕਿ ਇਸ ਲਈ ਕਿ ਮੇਰੀਆਂ ਖੁਆਇਸ਼ਾਂ ਨੂੰ ਬੂਰ ਪੈਣ ਜਾ ਰਿਹਾ ਸੀ। ਉਹਨਾਂ ਖੁਆਇਸ਼ਾਂ ਨੂੰ ਜਿਨ੍ਹਾਂ ਨੂੰ ਮਾਸੀ ਕਈ ਵਾਰ ਨਕਾਰ ਚੁੱਕੀ ਸੀ, ਜਿਨ੍ਹਾਂ ਬਾਰੇ ਉਸਨੇ ਮੈਨੂੰ ਬਹੁਤ ਵਾਰੀ ਲਾਹਨਤਾਂ ਪਾਈਆਂ ਸਨ। ਉਸਨੇ ਕਈ ਵਾਰੀ ਮੈਨੂੰ ਸੰਜੋਗਾਂ ਦਾ ਜ਼ੋਰ ਦੱਸ ਕੇ ਧੁਰੋਂ ਬਣੇ ਰਿਸ਼ਤਿਆਂ ਵਿੱਚ ਮੈਨੂੰ ਦਖਲ ਦੇਣ ਤੋਂ ਵਰਜਿਆ ਸੀ। ਅਜਿਹੇ ਦਖਲ ਨੂੰ ਗੈਰ ਦਾ ਨਾਂ ਦਿੱਤਾ ਸੀ। ਭਾਵੇਂ ਮੇਰੀਆਂ ਖੁਆਇਸ਼ਾਂ ਹਮੇਸ਼ਾ ਬਜ਼ਿੱਦ ਸਨ, ਦ੍ਰਿੜ ਸਨ। ਹੁਣ ਵੀ ਮੈਂ ਕਿਸੇ ਹੱਦ ਤੱਕ ਬਦਲ ਚੁੱਕੀ ਸਾਂ। ਹੁਣ ਮੈਂ ਆਪਣੇ ਆਪ ਨੂੰ ਮਣੀ ਦੀ ਸੌਕਣ ਨਹੀਂ ਸੀ ਸਮਝਦੀ। ਮੈਂ ਵੀ ਤਾਂ ਕੁਦਰਤ ਦੀ ਹੀ ਕਠਪੁਤਲੀ ਹੀ ਸਾਂ, ਜਿਸ ਨੂੰ ਹਾਲਾਤ ਨੇ ਆਪਣੇ ਨਗੇੜੀ ਚੜ੍ਹਾ ਕੇ ਖੂਬ ਉੱਚੇ ਨੀਵੇਂ ਝੂਟੇ ਦਿੱਤੇ ਸਨ। ਮੈਨੂੰ ਪਰਖਿਆ ਸੀ, ਝੰਜੋੜਿਆ ਸੀ। ਫਿਰ ਉਹ ਦਿਨ ਵੀ ਆ ਗਿਆ ਜਿਸ ਦਿਨ ਤੂੰ ਦੁਬਾਰਾ ਸਿਹਰਾ ਬੰਨ੍ਹ ਕੇ ਮੈਨੂੰ ਫੇਰ ਇੱਕ ਵਾਰੀ ਦੁਲਹਨ ਬਣਾ ਕੇ ਤੇਰੇ ਸਾਹਮਣੇ ਪੇਸ਼ ਹੋਣ ਦਾ ਮਾਣ ਦਿੱਤਾ। ਉਹ ਸੁਹਾਗ ਰਾਤ ਮੇਰੇ ਲਈ ਅਸਲੀ ਸੁਹਾਗ ਰਾਤ ਸੀ, ਜਿਸ ਵਿੱਚ ਮਨ ਦੀਆਂ ਰੀਝਾਂ ਨੇ ਤਨ ਦੀਆਂ ਰੀਝਾਂ ਨੂੰ ਇੱਕ ਮਿੱਕ ਕੀਤਾ ਸੀ। ਜਦੋਂ ਸਹੀ ਅਰਥਾਂ ਵਿੱਚ ਮੇਰੇ ਵਿਆਹੁਤਾ ਜੀਵਨ ਦਾ ਏਕ ਜੋਤ ਦੋਇ ਮੂਰਤੀ ਦਾ ਸੰਕਲਪ ਸਾਖਸ਼ਾਤ ਹੋਇਆ ਸੀ। ਉਸ ਦਿਨ ਮੇਰੀ ਜ਼ਿੰਦਗੀ ਦੇ ਅਤੀਤ ਦਾ ਹੰਢਾਇਆ ਮੇਰਾ ਸਾਰਾ ਸੰਤਾਪ ਇੱਕਦਮ ਮਨਫੀ ਹੋ ਗਿਆ ਸੀ। ਮੈਨੂੰ ਆਪਣੇ ਅਤੀਤ ਦਾ ਕੋਈ ਦੁੱਖ ਨਹੀਂ ਸੀ, ਕਿਸੇ ਨਾਲ ਕੋਈ ਗਿਲਾ ਨਹੀਂ ਸੀ। ਮੇਰੀਆਂ ਖੁਆਇਸ਼ਾਂ ਜਿੱਤ ਗਈਆਂ ਸਨ ਅਤੇ ਮਾਸੀ ਦੇ ਸੰਜੋਗ ਹਾਰ ਗਏ ਸਨ। ਜਤਿੰਦਰ ਦੀਆਂ ਸੋਚਾਂ ਦੀ ਲੜੀ ਇੱਥੇ ਆ ਕੇ ਇੱਕਦਮ ਉਦੋਂ ਟੁੱਟ ਗਈ ਜਦੋਂ ਉਸਨੇ ਆਪਣੇ ਸਾਹਮਣੇ ਫੁੱਲਾਂ ਦਾ ਗੁਲਦਸਤਾ ਲਈ ਖੜ੍ਹੇ ਹਰਚਰਨ ਨੂੰ ਦੇਖਿਆ, ਜਿਸ ਦੇ ਪਿੱਛੇ-ਪਿੱਛੇ ਵਰਿੰਦਰ ਅਤੇ ਕੁਲਜਿੰਦਰ ਵੀ ਆਏ ਸਨ।
ਇੱਕਦਮ ਉਮੜ ਕੇ ਜਤਿੰਦਰ ਨੇ ਹਰਚਰਨ ਨੂੰ ਗਲਵੱਕੜੀ ਵਿੱਚ ਲੈ ਲਿਆ ਅਤੇ ਅੱਥਰੂਆਂ ਦੀ ਝੜੀ ਲਾਉਂਦਿਆਂ ਆਪਣੇ ਪਿਆਰੇ ਦਾ ਸਵਾਗਤ ਕਰਦਿਆਂ ਇੱਕਦਮ ਬੋਲ ਉੱਠੀ। ਜਨਮ ਜਨਮ ਤੋਂ ਤਰਸੀ ਰੂਹ ਨੂੰ ਮਿਲਿਆ ਪਿਆਰ ਹੁਣ ਤੇਰਾ, ਘੋਰ ਗਮਾਂ ਦੀ ਕਾਲੀ ਰਾਤ ਦਾ ਹੋਇਆ ਅੰਤ ਸਵੇਰਾ। ਮੇਰੀ ਧਰਤ ਸੁਹਾਵੀ ਹੋਈ ਅੰਮ੍ਰਿਤ ਵਰਿਆ ਤੇਰਾ, ਅਨੋਖੀ ਰੁੱਤ ਬਹਾਰਾਂ ਵਾਲੀ ਖਿੜਿਆ ਬਾਗ ਹੁਣ ਮੇਰਾ। ਤਿੰਨ ਫੁੱਲ ਨੇ ਇਸ ਦੇ ਅੰਦਰ ਖੁਸ਼ਬੂ ਟਹਿਕ ਤੇ ਖੇੜਾ, ਇੱਕ ਮੇਰਾ ਇੱਕ ਤੇਰਾ ਸੱਜਣਾ, ਇੱਕ ਮੇਰਾ ਇੱਕ ਤੇਰਾ।